ਕੱਲ ਸਾਡੀ ਬਾਰ ਦੇ ਹੈਡ ਥੱਲੇ ਇੱਕ ਸਰਪਾਰਟੀ ਮੀਟਿੰਗ ਹੋਈ ਸੀ ਜਿਹਨੂੰ ਸਾਡੀ ਬਾਰ ਨੇ ਹੈਡ ਕੀਤਾ ਸੀਗਾ ਉਹਦੇ ਚ ਡਿਸਾਈਡ ਕੀਤਾ ਗਿਆ ਸੀਗਾ ਵੀ ਇੱਕ ਡਿਪਟੀ ਕਮਿਸ਼ਨਰ ਮੈਡਮ ਨੂੰ ਰਿਪਰੈਜੈਂਟੇਸ਼ਨ ਦੇਣੀ ਹੈ ਜਿਹਦੇ ਚ ਅਸੀਂ ਉਹਨਾਂ ਨੂੰ ਰਿਕੁਐਸਟ ਕਰਨੀ ਹੈ ਵੀ ਸਾਨੂੰ ਸੀਐਮ ਸਾਹਿਬ ਕੋਲੋਂ ਟਾਈਮ ਲੈ ਕੇ ਦਿੱਤਾ ਜਾਵੇ ਤਾਂ ਕਿ ਜਿਹੜੇ ਸਾਡਾ ਹੁਸ਼ਿਆਰਪੁਰ ਦਾ ਗਰਸ਼ੰਕਰ ਚੱਬੇਵਾਲ ਦਾ ਏਰੀਆ ਜੋ ਪ੍ਰੋਪੋਜ਼ਡ ਆ ਪੀ ਕੱਟ ਕੇ ਆਨੰਦਪੁਰ ਸਾਹਿਬ ਨਾਲ ਲੰਣਾ ਆ ਉਹਦੇ ਸਮੰਤਰ ਸੀ ਸੀਐਮ ਸਾਹਿਬ ਨਾਲ ਇੱਕ ਰਿਪਰੈਜੈਂਟੇਸ਼ਨ ਲੈ ਕੇ ਮਿਲਣਾ ਚਾਹੁੰਦੇ ਜੀ ਕੋ ਨਾਲ ਦੇ ਨਾਲੇ ਪਹਿਲਾਂ ਵੀ ਗੱਲਬਾਤ ਤਾਂ ਚੱਲ ਰਹੀ ਹੋਈ ਪਹਿਲਾਂ ਕੋਈ ਰਾਜਨੀਤਿਕ ਪਾਰਟੀ ਨਾਲ ਹੀ ਹੋ ਕੱਲ ਤੁਹਾਡੀ ਮੀਟਿੰਗ ਹੋਈ ਹੈ ਸਾਰੇ ਨਾਲ ਆਏ ਨੇ ਸਭ ਆਮ ਆਦੀ ਪਾਰਟੀ ਛੜੇ ਕਿਦਾਂ ਦੇਖਦਾ ਤੁਸੀਂ ਜਿਹੜਾ ਇਸ ਤਰ੍ਹਾਂ ਜੀ ਤੁਸੀਂ ਕੱਲ ਮਾਰਚ ਗਏ ਸੀ ਤੁਸੀਂ ਦੇਖਿਆ ਹੋਣਾ ਆ ਭੀ ਜਿਹੜੀਆਂ ਪਾਰਟੀਆਂ ਜਾਂ ਸੰਸਥਾਵਾਂ ਧਾਰਮਿਕ ਸੰਸਥਾਵਾਂ ਸੋਸ਼ਲ ਆਰਗੇਨਾਈਜੇਸ਼ਨ ਸਾਰਿਆਂ ਨੇ ਪਾਰਟਿਸਪੇਟ ਕੀਤਾ ਔਰ ਉਹਨਾਂ 'ਚ ਇੱਕ ਉਤਸ਼ਾਹ ਸੀ ਉਤਸ਼ਾਹ ਕਿਸ ਗੱਲ ਦਾ ਸੀ ਵੀ ਅਸੀਂ ਆਪਣਾ ਹੁਸ਼ਿਆਰਪੁਰ ਦਾ ਅੰਗ ਜਿਹੜਾ ਗੱਡ ਸਿੰਘ ਕੇ ਰਾ ਚੱਬੇ ਵਾਲਾ ਉਹ ਨਹੀਂ ਕੱਟ ਹੋਣ ਦੇਣਾ ਬਹੁਤ ਸਾਰੀਆਂ ਗੱਲਾਂ ਆ ਰਹੀਆਂ ਜੀ ਵਕੀਲ ਆਪਣੇ ਪ੍ਰੋਫੈਸ਼ਨ ਨੂੰ ਲੈ ਕੇ ਬਿਲਕੁਲ ਗਲਤ ਹੈ ਮਤਲਬ ਜਿਹੜੇ ਲੋਕ ਹੈ ਉਹ ਹੁਸ਼ਿਆਰਪੁਰ ਦੇ ਲੋਕ ਹੈ ਗੱਡਸ਼ਿੰਕਰ ਦੇ ਲੋਕ ਹੈ ਉਹ ਨਹੀਂ ਚਾਹੁੰਦੇ ਵੀ ਅਸੀਂ ਹੁਸ਼ਿਆਰਪੁਰ ਨਾਲੋਂ ਕੱਟਿਆ ਜਾਵੇ ਹੁਸ਼ਿਆਰਪੁਰ ਨੂੰ ਕੱਟ ਕੇ ਸਾਨੂੰ ਅਨੰਤਪੁਰ ਸਾਹਿਬ ਨਾਲ ਲਾਜਾਇਆ ਉਹਦੀ ਰੋਡ ਕਨੈਕਟੀਵਿਟੀ ਦੇਖ ਲਓ ਉਹਨਾਂ ਦੀ ਬੱਸਾਂ ਦੀ ਕਨੈਕਟੀਵਿਟੀ ਦੇਖ ਲਓ ਮਤਲਬ ਇਹ ਆਵਾਮ ਦੀ ਆਵਾਜ਼ ਆ ਜਿਹੜੀ ਅਸੀਂ ਆਪਣੇ ਜਰੀਏ ਬਾਹਰ ਦੇ ਜਰੀਏ ਉਠਾ ਰਹੇ ਤੱਕ ਦੇਖਿਆ ਜਾਵੇ ਤਾਂ ਪਿਛੇ ਜੋ ਮੰਗ ਪੱਤਰ ਦਿੱਤਾ ਗਿਆ ਬ੍ਰੰਸ਼ਾ ਦੇ ਜਿੰਪਾਈ ਨੂੰ ਤਾਂ ਗੱਲ ਸਭ ਸਪਸ਼ਟ ਹੋ ਗਈ ਸੀ ਕਿ ਜੈਕਸ ਜੀ ਵੀ ਕਿ ਉਹ ਆਪਣੇ ਅਨੰਤਪੁਰ ਸਾਹਿਬ ਨਾਲ ਜਾਣਗੇ ਉਸ ਤੋਂ ਬਾਅਦ ਜੀ ਉਹਨਾਂ ਨੇ ਮਤਲਬ ਇੱਕ ਗੱਲ ਸਾਨੂੰ ਸੁਣਨ ਨੂੰ ਮਿਲਿਆ ਸੀ ਕਿ ਉਹ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਆ ਜੁਆਇੰਟਲੀ ਜਿਹਦੇ ਜੋ ਆਪਣਾ ਕਲੀਅਰ ਕਰਨਗੇ ਜੋ ਵੀ ਉਦੋਂ ਇਨਸੀਡੈਂਟ ਹੋਇਆ ਉਹਦੇ ਬਾਰੇ ਉਹ ਅੱਜ ਤੱਕ ਕੋਈ ਪ੍ਰੈਸ ਕਾਨਫਰੰਸ ਨਹੀਂ ਹੋਈ ਜਿਹੜੀ ਚੁੱਪੀ ਹੈ ਜਿਹੜੀ ਇਹ ਚੁੱਪੀ ਹੈ ਇਹ ਸੁਜੈਸਟ ਕਰਦੀ ਪਈ ਹੈ ਵੀ ਮਤਲਬ ਸਮਥਿੰਗ ਇਜ਼ देयर ਉਹਨਾਂ ਦੀ ਇੰਨੀ ਐਜੀਟੇਸ਼ਨ ਤੋਂ ਬਾਅਦ ਕਿਉਂਕਿ ਰੋਪੜ ਐਜੀਟੇਟ ਕਰ ਰਿਹਾ ਗੜਾ ਸ਼ੰਕਰ ਗੜਸ਼ੰਕਰ ਐਜੀਟੇਟ ਕਰ ਰਿਹਾ ਨਵਾਂ ਸ਼ਹਿਰ ਐਜੀਟੇਟ ਕਰ ਰਿਹਾ ਬਲਾਚੌਰ ਐਜੀਟੇਟ ਕਰ ਰਿਹਾ ਹੁਸ਼ਿਆਰਪੁਰ ਐਜੀਟੇਟ ਕਰ ਰਿਹਾ ਪੰਜ ਜ਼ਿਲ੍ਹੇ ਆ ਜਿੱਦੇ ਪੰਜ-ਪੰਜ ਜਗ੍ਹਾ ਤੋਂ ਬੜੀ ਸਵੀਅਰ ਐਜੀਟੇਸ਼ਨ ਆ ਉਸ ਤੋਂ ਬਾਅਦ ਜਿਹੜੀ ਚੁੱਪੀ ਆ ਆਪ ਆਪਣੇ ਆਪ ਚ ਸੁਜੈਸਟ ਕਰਦੀ ਆ ਵੀ ਦੇਰੀ ਇਸ ਸੰਸਥਾਵਾਂ ਨੂੰ ਸਮਥਿੰਗ ਰੋਂਗ ਇਨ ਦਾ ਬਾਟਮ ਆਪਣੀ ਅੰਦਰਲੀ ਰਣਨੀਤੀ ਕੀ ਹੋਏਗੀ ਜੇਕਰ ਸਰਕਾਰ ਸੁਲਗਲਬਤ ਕਰਨ ਨਾ ਪਿਆਰ ਨਾ ਹੋਵੇ ਜਾਂ ਕਰਾ ਨਾ ਕੋਨੇ ਇਹ ਕੋਜੀ ਜਿਵੇਂ ਕੱਲ ਬਾਰ ਚ ਡਿਸਾਈਡ ਹੋਇਆ ਉਹਦੇ ਮੁਤਾਬਕ ਸਾਨੂੰ ਪਤਾ ਲੱਗਾ ਵੀ ਸੀਐਮ ਸਾਹਿਬ ਚੱਬੇਵਾਲ ਆ ਰਹੇ ਆ ਫਿਰ ਅਸੀਂ ਸਾਰੀ ਪੋਲੀਟੀਕਲ ਪਾਰਟੀਆਂ ਦਾ ਸਾਰੀਆਂ ਸੰਸਥਾਵਾਂ ਦਾ ਸਹਿਯੋਗ ਲੈ ਕੇ 12 ਦਾ ਸਹਿਯੋਗ ਲੈ ਕੇ ਕੋਸ਼ਿਸ਼ ਕਰਾਂਗੇ ਸੀਐਮ ਸਾਹਿਬ ਦਾ ਖਰਾਓ ਕਰੀਏ 26 ਵਾਗ ਜੇ ਹੋਇਆ ਤੇ ਫਿਰ ਖਰਾਓ ਕਰਾਂਗੇ ਜੀ ਸਰਸੀ ਸਾਹਿਬ ਤੋਂ ਇਲਾਵਾ ਜਿੱਕਰ ਗੱਲ ਕੀਤੀ ਆਵੇ ਤਾਂ ਮੰਤਰੀ ਹਿਸ਼ਾਰਪੁਰ ਦੇ ਨੇ ਐਮਪੀ ਹਿਸ਼ਾਰਪੁਰ ਦੇ ਨੇ ਐਮਐਲਏ ਆਮ ਪਬਲਿਕ ਦਾ ਦਬਾਅ ਉਹ ਕਿਉਂ ਨਹੀਂ ਬਾਤ ਚ ਕਰ ਰਹੇ ਉਹਦਾ ਅਜੇ ਤੱਕ ਕੋਈ ਵੀ ਬਿਆਨ ਨਹੀਂ ਹੈ ਏ ਇਦਾਂ ਨਾ ਜੀ ਵੀ ਹੁਣ ਦੇਖੋ ਹੈਡ ਕਰਦੇ ਪਏ ਆ ਸਾਡੇ ਆਪ ਦੇ ਲੀਡਰ ਅਸੀਂ ਇੱਕ ਰਿਪਰੈਜ਼ੈਂਟੇਸ਼ਨ ਡਾਕਟਰ ਰਾਸ਼ਕਮਾਰ ਹੋਰਾਂ ਨੂੰ ਵੀ ਧਿਆਏ ਆ ਇੱਕ ਰਿਪਰੈਜ਼ੈਂਟੇਸ਼ਨ ਅਸੀਂ ਡਾਕਟਰ ਰਵਜੂਤ ਹੋਰਾਂ ਨੂੰ ਵੀ ਧਿਆਏ ਆ ਉਹ ਲੋਕਾਂ ਅਸੀਂ ਤਾਂ ਬਾਰ-ਬਾਰ ਇਹੀ ਕਹਿ ਰਹੇ ਆਂ ਵੀ ਲੋਕਾਂ ਨੂੰ ਲੋਕਾਂ ਦਾ ਨੁਕਸਾਨ ਹੋ ਰਿਹਾ ਲੋਕਾਂ ਨੂੰ ਅਵੇਅਰ ਕਰਨ ਦੀ ਕੋਸ਼ਿਸ਼ ਕਰਦੇ ਆਂ ਵੀ ਤੁਹਾਡਾ ਨੁਕਸਾਨ ਹੋਇਆ ਇਹ ਨਹੀਂ ਵੀ ਨਹੀਂ ਉੱਠ ਰਹੀ ਲੋਕਾਂ ਦੀ ਆਵਾਜ਼ ਆ ਰਹੀ ਆ ਹੁਣ ਉਹ ਗੜਸ਼ੰਕਰ ਦੇ ਏਰੀਆ ਚ ਛੱਬੇਵਾਲ ਦੇ ਏਰੀਆ ਦੇ ਲੋਕ ਇਕੱਠੇ ਛੋਟੇ-ਛੋਟੇ ਇਕੱਠ ਕਰ ਰਹੇ ਆ ਪੰਚਾਇਤਾਂ ਚ ਜਾ ਰਹੇ ਆ ਔਰ ਉਹ ਆਵਾਜ਼ ਉਠਾ ਰਹੇ ਆ ਵੀ ਸਾਨੂੰ ਨਾ ਉਹਦੇ ਨਾਲ ਅਨੰਦਪੁਰ ਸਾਹਿਬ ਨਾਲ ਐਡ ਕੀਤਾ ਜਾਵੇ